Arth Tv Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਹੁਣ ਜੇਕਰ ਤੁਸੀਂ ਅਸਲੇ ਦੇ ਨਾਲ ਸੋਸ਼ਲ ਮੀਡੀਆ ਤੇ ਪਾਉਂਦੇ ਹੋ ਤਸਵੀਰ, ਤਾਂ ਫਿਰ ਨਹੀਂ ਹੋਏਗਾ ਸਹੀ। ਸੋਸ਼ਲ ਮੀਡੀਆ ਦੇ ਉੱਤੇ ਬਣਾਉਂਦੇ ਹੋ ਅਸਲੇ ਨਾਲ ਰੀਲ, ਤਾਂ ਹੋ ਸਕਦੀ ਹੈ ਕਾਰਵਾਈ। ਪੁਲਿਸ ਕਰ ਦੇਗੀ ਮਾਮਲਾ ਦਰਜ ਜੇਕਰ ਤੁਸੀਂ ਫੁਕਰੇਪਨ ਦੇ ਵਿੱਚ ਅਸਲੇ ਨਾਲ ਪਾਈਆਂ ਤਸਵੀਰਾਂ। ਜੇਕਰ ਤੁਹਾਨੂੰ ਵੀ ਸ਼ੌਂਕ ਹੈ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਹਥਿਆਰਾਂ ਨਾਲ ਫੋਟੋਆਂ ਸਾਂਝੀਆਂ ਕਰਨ ਦਾ, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਸਾਵਧਾਨ ਹੋ ਜਾਓ। ਹੁਣ ਜੇਕਰ ਤੁਸੀਂ ਕੋਈ ਵੀ ਤਸਵੀਰ ਅਸਲੇ ਦੇ ਨਾਲ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਪਾਉਂਦੇ ਹੋ, ਤਾਂ ਫਿਰ ਤੁਹਾਡੇ ਤੇ ਮਾਮਲਾ ਵੀ ਦਰਜ ਹੋ ਸਕਦਾ ਹੈ। ਦੱਸ ਦਈਏ ਕਿ ਬੀਤੇ ਦਿਨੀਂ ਇਹ ਆਦੇਸ਼ ਸਰਕਾਰ ਵੱਲੋਂ ਤੇ ਡੀਜੀਪੀ ਪੰਜਾਬ ਵੱਲੋਂ ਸਿੱਧੇ ਤੌਰ ਦੇ ਉੱਤੇ ਦੇ ਦਿੱਤਾ ਗਿਆ ਹੈ ਕਿ ਜੇਕਰ ਹੁਣ ਕੋਈ ਵੀ ਵਿਅਕਤੀ ਅਸਲੇ ਦੇ ਨਾਲ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਤਸਵੀਰ ਪਾਉਂਦਾ ਹੈ, ਤਾਂ ਉਸ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਏਗੀ। ਇੱਥੇ ਹੀ ਇਹ ਵੀ ਕਿਹਾ ਗਿਆ ਕਿ ਜੇਕਰ ਕੋਈ ਮੁਲਾਜ਼ਮ ਵਰਦੀ ਦੇ ਵਿੱਚ ਰੀਲਾਂ ਬਣਾ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਪਾਉਂਦਾ ਹੈ, ਤਾਂ ਉਸ ਦੇ ਉੱਤੇ ਵੀ ਵਿਭਾਗੀ ਕਾਰਵਾਈ ਖੋਲ੍ਹ ਦਿੱਤੀ ਜਾਏਗੀ। ਸਾਵਧਾਨ ਹੋ ਜਾਓ ਉਹ ਲੋਕ ਜਿਹੜੇ ਰੋਜ਼ ਪੰਜਾਬ ਪੁਲਿਸ ਦੀ ਵਰਦੀ ਪਾ ਕੇ ਉਸ ਦੇ ਵਿੱਚ ਰੀਲਾਂ ਬਣਾ ਕੇ ਆਪਣੇ ਸੋਸ਼ਲ ਮੀਡੀਆ ਹੈਂਡਲਸ ਦੇ ਉੱਤੇ ਸ਼ੇਅਰ ਕਰਦੇ ਆ ਤੇ ਵਾਹ-ਵਾਹੀ ਖੱਟਦੇ ਆ। ਹੁਣ ਇਹ ਵਾਹ-ਵਾਹੀ ਤੁਹਾਨੂੰ ਮਹਿੰਗੀ ਪੈ ਸਕਦੀ ਹੈ, ਵਿਭਾਗੀ ਕਾਰਵਾਈ ਤੁਹਾਡੇ ਤੇ ਹੋ ਸਕਦੀ ਹੈ। ਉੱਥੇ ਹੀ ਆਮ ਜਨਤਾ ਦੇ ਲਈ ਦੱਸ ਦਈਏ ਕਿ ਪਿੱਛੇ ਜਿਹੇ ਵੀ ਇਹ ਜਿਹੜਾ ਇੱਕ ਆਰਡਰ ਸਾਹਮਣੇ ਆਇਆ ਸੀ, ਜਿਸ ਆਰਡਰ ਦੇ ਵਿੱਚ ਕਿਹਾ ਗਿਆ ਸੀ ਕਿ ਤੁਸੀਂ ਇਸ ਤਰ੍ਹਾਂ ਹਥਿਆਰ ਲਹਿਰਾ ਕੇ, ਹਥਿਆਰਾਂ ਨਾਲ ਫੋਟੋਆਂ ਪਾ ਕੇ ਸਮਾਜ ਦੇ ਵਿੱਚ ਦਹਿਸ਼ਤ ਦਾ ਮਾਹੌਲ ਨਹੀਂ ਬਣਾ ਸਕਦੇ, ਇਸ ਤਰ੍ਹਾਂ ਕਰਨ ਦੇ ਨਾਲ ਫਿਰ ਤੁਹਾਡੇ ਦੇ ਉੱਤੇ ਕਾਰਵਾਈ ਵੀ ਹੋ ਸਕਦੀ ਹੈ। ਸੋ ਮੁੜ ਫਿਰ ਉਸੇ ਤਰ੍ਹਾਂ ਦਾ ਇੱਕ ਆਰਡਰ ਦੁਬਾਰਾ ਸਾਹਮਣੇ ਆਇਆ, ਕਿਉਂਕਿ ਉਸ ਵਕਤ ਵੀ ਕੁਝ ਪਰਚੇ ਦਰਜ ਕੀਤੇ ਗਏ ਸੀ। ਹੁਣ ਫੇਰ ਪਰਸੋਂ ਇਹ ਆਰਡਰ ਜਾਰੀ ਹੋਇਆ, ਜਿਸ ਆਰਡਰ ਦੇ ਵਿੱਚ ਕਿਹਾ ਗਿਆ ਹੈ ਕਿ ਜੇਕਰ ਤੁਸੀਂ ਅਸਲੇ ਦੇ ਨਾਲ ਕੋਈ ਵੀ ਤਸਵੀਰ ਸਾਂਝੀ ਕਰਦੇ ਹੋ, ਤਾਂ ਫੇਰ ਤੁਹਾਡੇ ਉੱਤੇ ਕਾਰਵਾਈ ਹੋਏਗੀ। ਇਸ ਦੀ ਸ਼ੁਰੂਆਤ ਪਟਿਆਲਾ ਤੋਂ ਹੋ ਚੁੱਕੀ ਹੈ। ਦੱਸ ਦਈਏ ਕਿ ਮਾਡਲ ਟਾਊਨ ਚੌਂਕੀ ਦੇ ਵਿੱਚ ਇੱਕ ਮਾਮਲਾ ਦਰਜ ਕੀਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਇੱਕ ਨੌਜਵਾਨ ਨੂੰ ਗ੍ਰਿਫਤ ਦੇ ਵਿੱਚ ਲਿੱਤਾ ਗਿਆ ਹੈ, ਜੋ ਕਿ ਅਸਲਾ ਲਹਿਰਾ ਕੇ ਆਪਣੀ ਫੋਟੋ ਜਿਹੜੀ ਹੈ, ਵੀਡੀਓ ਜਿਹੜੀ ਹੈ, ਸੋਸ਼ਲ ਮੀਡੀਆ ਦੇ ਉੱਤੇ ਪਾ ਰਿਹਾ ਸੀ। ਲੀਲਾ ਭਵਨ ਚੌਂਕ ਦੇ ਕੋਲ ਦੀ ਇਹ ਵੀਡੀਓ ਦੇਖੀ ਗਈ। ਇਸ ਵੀਡੀਓ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਂਦੀ ਹੈ, ਉਸ ਨੂੰ ਟਰੇਸ ਕੀਤਾ ਜਾਂਦਾ ਹੈ ਤੇ ਉਸ ਨੌਜਵਾਨ ਨੂੰ ਫੜ ਲਿੱਤਾ ਜਾਂਦਾ ਹੈ। ਉਸ ਤੋਂ ਪੁੱਛਤਾਛ ਕੀਤੀ ਜਾਂਦੀ ਹੈ ਤੇ ਪਤਾ ਲੱਗਦਾ ਹੈ ਕਿ ਇਹਨਾਂ ਜਨਾਬ ਕੋਲ ਕਿਸੇ ਵੀ ਅਸਲੇ ਦਾ ਲਾਇਸੈਂਸ ਨਹੀਂ ਹੈ। ਫਿਰ ਉਹਨਾਂ ਨੂੰ ਅਰੈਸਟ ਕਰ ਲਿੱਤਾ ਜਾਂਦਾ ਹੈ, ਕਿਉਂਕਿ ਇੱਕ ਤਾਂ ਤੁਸੀਂ ਅਸਲੇ ਦੇ ਨਾਲ ਦਹਿਸ਼ਤ ਫੈਲਾ ਰਹੇ ਹੋ, ਦੂਸਰਾ ਤੁਹਾਡੇ ਕੋਲ ਲਾਇਸੈਂਸ ਨਹੀਂ, ਤੁਸੀਂ ਐਲੀਜੀਬਲ ਨਹੀਂ ਹੋ ਕਿ ਤੁਸੀਂ ਅਸਲਾ ਰੱਖੋ ਜਾਂ ਉਸ ਨੂੰ ਦਿਖਾ ਸਕੋ, ਤੇ ਫਿਰ ਕਿਉਂ ਬੇਫਜ਼ੂਲ ਦੀ ਫੁਕਰੀ ਮਾਰਨ ਦੇ ਚੱਕਰ ਦੇ ਵਿੱਚ ਕਿਉਂ ਤੁਸੀਂ ਖੱਜਲ ਖੁਆਰ ਹੋਣ ਵਾਲੇ ਪਾਸੇ ਵੱਧ ਰਹੇ ਹੋ? ਸੋ ਇਹ ਖਾਸ ਤੌਰ ਤੇ ਇਹ ਜਿਹੜੀ ਖਬਰ ਹੈ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਨੂੰ ਹਥਿਆਰਾਂ ਦੇ ਨਾਲ ਫੋਟੋਆਂ ਸਾਂਝੀਆਂ ਕਰਨ ਦਾ, ਫੋਟੋਆਂ ਖਿਚਵਾਉਣ ਦਾ ਸ਼ੌਂਕ ਹੈ।
ਹੁਣ ਇਸ ਸ਼ੌਂਕ ਨੂੰ ਬਾਏ ਬਾਏ ਕਰ ਦਿਓ, ਕਿਉਂਕਿ ਇਹ ਸ਼ੌਂਕ ਤੁਹਾਨੂੰ ਮਹਿੰਗਾ ਪੈ ਸਕਦਾ ਹੈ, ਤੁਹਾਡੇ ਘਰਦਿਆਂ ਨੂੰ ਮਹਿੰਗਾ ਪੈ ਸਕਦਾ ਹੈ। ਇਸ ਸ਼ੌਂਕ ਕਰਕੇ ਤੁਹਾਨੂੰ ਜੇਲ੍ਹ ਦੀ ਹਵਾ ਵੀ ਖਾਣੀ ਪੈ ਸਕਦੀ ਹੈ। ਸੋ ਸਪਸ਼ਟ ਤੁਹਾਨੂੰ ਦੱਸ ਦਿੱਤਾ ਹੈ ਕਿ ਪਟਿਆਲਾ ਦੇ ਵਿੱਚ ਇੱਕ ਨੌਜਵਾਨ ਦੇ ਉੱਤੇ ਕਾਰਵਾਈ ਵੀ ਹੋ ਗਈ ਹੈ, ਉਸ ਤੇ ਮਾਮਲਾ ਵੀ ਦਰਜ ਹੋ ਗਿਆ ਹੈ, ਪੁਲਿਸ ਨੇ ਉਸ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਹੈ ਤੇ ਇਹ ਆਰਡਰ ਅੱਗੇ ਲੰਬੇ ਸਮੇਂ ਤੱਕ ਜਾਰੀ ਰਹਿਣਗੇ ਜਦੋਂ ਤੱਕ ਕਿ ਅਗਲਾ ਕੋਈ ਆਰਡਰ ਨਹੀਂ ਆ ਜਾਂਦਾ। ਉੱਥੇ ਹੀ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਲਈ ਖਾਸ ਤੌਰ ਤੇ ਇਹ ਆਰਡਰ ਜਾਰੀ ਹੋਏ ਨੇ ਕਿ ਉਹ ਵਰਦੀ ਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਰੀਲ ਆਪਣੇ ਸੋਸ਼ਲ ਹੈਂਡਲਸ ਦੇ ਉੱਤੇ ਨਹੀਂ ਪਾਣਗੇ। ਜੇਕਰ ਪਾਉਂਦੇ ਪਾਏ ਗਏ ਤਾਂ ਫਿਰ ਉਹਨਾਂ ਦੇ ਉੱਤੇ ਵਿਭਾਗੀ ਕਾਰਵਾਈ ਵੀ ਅਮਲ ਦੇ ਵਿੱਚ ਲਿਆਂਦੀ ਜਾਏਗੀ। ਉਮੀਦ ਕਰਦੇ ਹਾਂ ਇਹ ਖਬਰ ਤੁਹਾਡੇ ਕੰਮ ਆਏਗੀ। ਆਪਣੇ ਉਸ ਸਾਥੀ ਨੂੰ ਜ਼ਰੂਰ ਸ਼ੇਅਰ ਕਰੋ ਜਿਸ ਨੂੰ ਅਸਲੇ ਵਾਲੀਆਂ ਤਸਵੀਰਾਂ ਪਾਉਣ ਦਾ ਸ਼ੌਂਕ ਹੈ।
F I R number ਇੱਕ ਸੌ ਉਨੱਤੀ ਡੇਟਡ ਪੱਚੀ ਸੱਤ ਦੋ ਹਜ਼ਾਰ ਚੌਵੀ, ਇਹ ਜਗਸੀਰ ਖਾਨ ਪੁੱਤਰ ਗੁਲਜ਼ਾਰ ਮੁਹੰਮਦ ਵਾਸੀ ਪਿੰਡ ਝੰਡੀ ਥਾਣਾ ਪਸਿਆਣਾ ਦੇ ਖਿਲਾਫ ਦਰਜ ਹੋਈ ਹੈ। ਇਹ ਗਨ ਕਲਚਰ ਨੂੰ ਪ੍ਰਮੋਟ ਕਰ ਰਿਹਾ ਸੀਗਾ। ਇਹਦੀ ਇੱਕ ਵੀਡੀਓ ਸਾਹਮਣੇ ਆਈ ਸੀਗੀ, ਜਿਸ ਦੇ ਵਿੱਚ ਇਹ ਦੋ ਵੈਪਨ ਆਪਣੇ ਲੀਲਾ ਭਵਨ ਦੇ ਵਿੱਚ ਪਬਲਿਕਲੀ ਡਿਸਪਲੇ ਕਰਕੇ ਇਹਨੇ ਇੱਕ ਵੀਡੀਓ ਪਾਈ ਸੀਗੀ। ਤੇ ਇੱਥੇ ਇਹ ਦੱਸਣਯੋਗ ਹੈ ਵੀ ਇਹਦੇ ਕੋਲ ਆਪਣਾ ਕੋਈ ਅਸਲੇ ਦਾ ਲਾਇਸੈਂਸ ਨਹੀਂ ਹੈਗਾ ਤੇ ਇਹਦੇ ਖਿਲਾਫ ਤੀਹ ਆਰਮਜ਼ ਐਕਟ ਦੇ ਅਧੀਨ ਪਰਚਾ ਦਰਜ ਕੀਤਾ ਗਿਆ। ਅੱਗੇ ਤਫਤੀਸ਼ ਦੇ ਵਿੱਚ ਜੋ ਵੀ ਗੱਲ ਸਾਹਮਣੇ ਆਏਗੀ, ਜੁਰਮਾਂ ਦਾ ਹੋਰ ਵੀ ਵਾਧਾ ਹੋ ਸਕਦਾ।
ਬਣੇ ਰਹੋ Arth Tv ਪੰਜਾਬ ਦੇ ਨਾਲ। ਧੰਨਵਾਦ।